ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ chaur sahib ਬਾਰੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ chaur sahib ਕੌਣ ਕਰ ਸਕਦਾ ਹੈ ਜਾਂ ਕੌਣ ਨਹੀਂ ਕਰ ਸਕਦਾ। ਜੇ ਉਹ ਨਹੀਂ ਕਰ ਸਕਦਾ ਤਾਂ ਉਸ ਦਾ ਕੀ ਕਾਰਨ ਹੈ ਤੇ ਜੋ ਕਰ ਸਕਦਾ ਹੈ ਉਸਨੇ ਕਿਵੇਂ ਕਰਨਾ ਹੈ। ਸੰਗਤ ਜੀ, ਪਹਿਲਾਂ ਆਪਾਂ ਇਹ ਵਿਚਾਰ ਕਰਨੀ ਹੈ ਕਿ chaur sahib ਕੌਣ ਨਹੀਂ ਕਰ ਸਕਦਾ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ chaur sahib ਆਪ ਕੀਤਾ। ਜਦੋਂ ਪੋਥੀ ਸਾਹਿਬ Baba budha sahib ji ਲੈ ਕੇ ਆਏ ਸਨ ਆਪਣੇ ਸ਼ੀਸ਼ ਉੱਤੇ, ਤੇ ਪੋਥੀ ਸਾਹਿਬ ਜੀ ਤੇ ਗੁਰੂ ਅਰਜਨ ਸਾਹਿਬ ਜੀ ਆਪ chaur sahib ਕਰ ਰਹੇ ਸਨ। chaur sahib ਦੀ ਵੱਡੀ ਮਹਾਨਤਾ ਹੈ। ਇਹ ਨਹੀਂ ਕਿ ਇਹ ਸਿਰਫ ਮੱਖੀਆਂ ਉਡਾਉਣ ਵਾਸਤੇ ਹੁੰਦਾ ਹੈ। chaur sahib ਪਾਤਸ਼ਾਹੀ ਦਾ ਚਿੰਨ੍ਹ ਹੈ। ਜਾਂ ਤਾਂ ਇਹ ਬਾਦਸ਼ਾਹ ਦੇ ਸਿਰ ਤੇ ਝੁਲਾਉਂਦੇ ਸੀ, ਪਰ ਉਹ ਜਿਹੜੇ ਬਾਦਸ਼ਾਹ ਸੀ ਸੰਗਤ ਜੀ, ਉਹ ਮਿੱਟੀ ਵਿੱਚ ਰੁਲ ਗਏ ਆ। ਪਰ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਪਾਤਸ਼ਾਹਾਂ ਦਾ ਪਾਤਸ਼ਾਹ ਦਿੱਤਾ, ਬਾਦਸ਼ਾਹਾਂ ਦਾ ਬਾਦਸ਼ਾਹ ਦਿੱਤਾ। ਇਹ ਖਤਮ ਹੋਣ ਵਾਲਾ ਨਹੀਂ ਹੈ। chaur sahib ਪਾਤਸ਼ਾਹ ਦਾ ਚਿੰਨ੍ਹ ਹੈ। ਉੱਤੇ ਛਤਰ, ਚੰਦੋਆ ਸਾਹਿਬ, ਤਖਤ। ਅਸੀਂ ਅਕਸਰ ਹੀ ਦੇਖਦੇ ਹਾਂ ਸੰਗਤ ਜੀ, ਜਦੋਂ ਕੋਈ ਪ੍ਰੇਮੀ ਜਨ ਮੱਥਾ ਟੇਕਣ ਆਉਂਦਾ ਤੇ ਜਦੋਂ ਮੱਥਾ ਟੇਕ ਕੇ ਪਰਿਕਰਮਾ ਕਰਦੇ ਕਰਦੇ chaur sahib ਚੁੱਕ ਲੈਂਦੇ ਆ, ਚੱਕ chaur sahib ਦੋ ਵਾਰੀ ਝੁਲਾ ਕੇ ਫੇਰ ਰੱਖ ਦਿੰਦੇ ਆ ਤੇ ਮੱਥਾ ਟੇਕ ਕੇ ਪ੍ਰਸਾਦ ਲੈ ਕੇ ਘਰਾਂ ਨੂੰ ਚਲੇ ਜਾਂਦੇ ਆ। ਇਹ ਸਾਰਾ ਕੁਝ ਹੁਣ ਆਮ ਹੀ ਦੇਖਣ ਨੂੰ ਮਿਲਦਾ ਹੈ। ਸੰਗਤ ਜੀ, ਪਹਿਲੀ ਗੱਲ chaur sahib ਕਿਹੜਾ ਨਹੀਂ ਕਰ ਸਕਦਾ? ਜਿਹੜਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਉਂਦਾ ਮੱਥਾ ਟੇਕਣ, ਗਲ ਵਿੱਚ ਪਰਨਾ ਨਹੀਂ ਹੈ, ਇਸ਼ਨਾਨ ਨਹੀਂ ਕੀਤਾ ਤੇ ਆ ਕੇ chaur sahib ਫੜ ਲੈਂਦੇ ਤੇ chaur sahib ਕਰਦੇ ਨੇ, ਉਹ ਬਿਲਕੁਲ ਗਲਤ ਹੈ। ਪਹਿਲੀ ਗੱਲ ਮਰਿਆਦਾ ਦੀ ਇਹ ਹੈ ਕਿ chaur sahib ਕਿਹਨੇ ਕਰਨਾ। chaur sahib ਉਹ ਹੀ ਕਰ ਸਕਦਾ ਹੈ ਜਿਸਨੇ ਅੰਮ੍ਰਿਤ ਛਕਿਆ, ਰਹਿਤ ਵਿੱਚ ਪਰਪੱਕ ਹੋਵੇ। ਜੇ ਕਿਤੇ ਮਜਬੂਰੀ ਵਿੱਚ ਗੈਰ ਸਿੱਖ ਨੂੰ chaur sahib ਕਰਨਾ ਪੈ ਜਾਵੇ ਤਾਂ ਉਹ ਪਹਿਲਾਂ ਆਪਣੇ ਹੱਥ ਸੁੱਚੇ ਕਰੇ ਤੇ ਉਸ ਤੋਂ ਬਾਅਦ ਆਪਣੇ ਗਲ ਵਿੱਚ ਪਰਨਾ ਹੋਣਾ ਜ਼ਰੂਰੀ ਹੈ। ਇਹ ਨਾ ਹੋਵੇ ਕਿ ਇੱਕ ਹੱਥ chaur sahib ਫੜ ਕੇ ਕਰੀ ਜਾ ਰਹੇ ਹਾਂ ਤੇ ਦੂਜੇ ਹੱਥ ਨਾਲ ਸਰੀਰ ਦੇ ਕਿਸੇ ਅੰਗ ਤੇ ਖਾਰਸ਼ ਕਰ ਰਹੇ ਹਾਂ। ਇਹ ਵੀ ਬਿਲਕੁਲ ਗਲਤ ਹੈ। ਜਿਸਨੇ ਵੀ chaur sahib ਕਰਨਾ ਹੈ, ਉਸ ਨੂੰ ਪਤਾ ਹੈ ਕਿ ਉਹਨੇ chaur sahib ਕਰਨਾ ਹੈ। ਉਹ ਹੱਥ ਸੁੱਚੇ ਕਰਕੇ ਪਰਨਾ ਲੈ ਕੇ ਆਵੇ ਤੇ ਗੁਰੂ ਸਾਹਿਬ ਤੇ chaur sahib ਕਰਨ।
chaur sahib ਕਿਵੇਂ ਕਰਨਾ? ਕਈ ਤਾਂ chaur sahib ਬਹੁਤ ਤੇਜ਼ ਕਰਦੇ ਨੇ, ਕਦੇ ਵੀ ਤੇਜ਼ ਨਹੀਂ ਕਰਨਾ। ਬੜੇ ਪਿਆਰ ਤੇ ਸਤਿਕਾਰ ਨਾਲ ਦੋਵੇਂ ਹੱਥਾਂ ਨਾਲ ਕਰਨਾ ਚਾਹੀਦਾ ਹੈ। ਤੇ ਕਈ chaur sahib ਨੀਵਾਂ ਹੋ ਕੇ ਕਰਦੇ ਨੇ ਕਿ chaur sahib ਰੁਮਾਲਾ ਸਾਹਿਬ ਨਾਲ ਲੱਗ ਰਿਹਾ ਹੁੰਦਾ ਹੈ, ਜੋ ਕਿ ਬਿਲਕੁਲ ਗਲਤ ਹੈ। ਆਪਾਂ ਇਹ ਵੇਖਣਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 10 ਗੁਰੂਆਂ ਦੀ ਜੋਤ ਹੈ। ਭਗਤ ਮਹਾਂਪੁਰਸ਼ ਸਾਰੇ ਹੀ ਇਸ ਵਿੱਚ ਬਿਰਾਜਮਾਨ ਬੈਠੇ ਹੋਏ ਹਨ, ਹਾਜ਼ਰ ਨਾਜ਼ਰ ਬੈਠੇ ਨੇ। ਤੇ ਮੰਨ ਲਵੋ ਕਲਗੀਧਰ ਮਹਾਰਾਜ ਜੀ ਬੈਠੇ ਨੇ ਸਿੰਘਾਸਣ ਤੇ, ਤੇ ਉੱਤੇ ਆਪਾਂ chaur sahib ਥੱਲੇ ਕਰੀ ਜਾਵਾਂਗੇ ਤੇ ਉਹਨਾਂ ਦੇ ਦਮਾਲੇ ਤੇ ਦਸਤਾਰ ਤੇ ਵੱਜੀ ਜਾਵੇਗਾ। ਇਸ ਲਈ ਆਪਾਂ ਖਿਆਲ ਰੱਖਣਾ ਹੈ ਕਿ chaur sahib ਉੱਪਰ ਚੁੱਕ ਕੇ ਹੀ ਕਰਨਾ ਹੈ, ਕਿ ਜੋ ਵੀ ਗ੍ਰੰਥੀ ਸਿੰਘ ਬੈਠੇ ਹੋਣਗੇ ਉਹਨਾਂ ਦੇ ਸਿਰ ਤੋਂ ਉੱਪਰ ਉੱਪਰ ਹੋਵੇ। ਬੜੇ ਪਿਆਰ ਤੇ ਸਤਿਕਾਰ ਨਾਲ chaur sahib ਕਰਨਾ ਤੇ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ। chaur sahib ਜਦੋਂ ਕਿਸੇ ਬੇਅਮਰਤੀਏ ਨੇ ਕਰਨਾ ਤਾਂ ਗਲ ਵਿੱਚ ਪਰਨਾ ਹਜੂਰੀਆ ਜ਼ਰੂਰ ਹੋਵੇ ਤੇ ਹੱਥ ਸੁੱਚੇ ਹੋਣ ਤੇ ਇਸ਼ਨਾਨ ਵੀ ਜ਼ਰੂਰ ਕੀਤਾ ਹੋਵੇ। ਇਸ਼ਨਾਨ ਕਰਕੇ ਹਜੂਰੀਆ ਲੈ ਕੇ ਉਹ chaur sahib ਕਰ ਸਕਦਾ ਹੈ। ਪਹਿਲੀ ਗੱਲ, chaur sahib ਅੰਮ੍ਰਿਤਧਾਰੀ ਸਿੱਖ ਹੀ ਕਰੇ। ਜੇ ਕੋਈ ਅੰਮ੍ਰਿਤਧਾਰੀ ਸਿੱਖ ਨਹੀਂ ਹੈ ਤਾਂ ਬੇਅਮਰਤੀਆ ਵੀ ਕਰ ਸਕਦਾ ਹੈ, ਪਰ ਉਹ ਮਰਿਆਦਾ ਵਿੱਚ ਰਹਿ ਕੇ ਕਰ ਸਕਦਾ ਹੈ। chaur sahib ਕੌਣ ਨਹੀਂ ਕਰ ਸਕਦਾ? ਸੰਗਤ ਜੀ, ਮਨਮੁਖ, ਜਿਹੜਾ ਰਹਿਤ ਤੋਂ ਬਾਹਰ ਹੈ, ਜਿਹੜਾ ਮਰਿਆਦਾ ਵਿੱਚ ਨਹੀਂ ਰਹਿ ਰਿਹਾ, ਜਿਹੜਾ ਗੁਰੂ ਸਾਹਿਬ ਦੀ ਖੁਸ਼ੀ ਨਹੀਂ ਲੈ ਸਕਦਾ, ਜੋ ਮਰਿਆਦਾ ਨਹੀਂ ਰੱਖਦਾ, ਉਹ ਸੰਗਤ ਜੀ chaur sahib ਨਹੀਂ ਕਰ ਸਕਦਾ। ਤੇ ਜਿਹੜਾ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੂਰੀ ਸੁੱਚਤਾ ਨਾਲ chaur sahib ਕਰੇ, ਮਰਿਆਦਾ ਵਿੱਚ ਰਹੇ, ਉਹ chaur sahib ਕਰ ਸਕਦਾ ਹੈ, ਭਾਵੇਂ ਉਸਨੇ ਅੰਮ੍ਰਿਤ ਛਕਿਆ ਹੋਵੇ ਜਾਂ ਨਾ ਛਕਿਆ ਹੋਵੇ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੇ ਸਾਖੀਆਂ ਦੇਖਣ ਲਈ ਸਾਡੇ ਚੈਨਲ Gal Itihas Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।